ਦੋਸਤੋ, ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online channel ਤੇ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਇਸ ਵੀਡੀਓ ਵਿੱਚ ਤੁਸੀਂ ਦੇਖਿਆ ਕਿ ਇਹ ਵਿੱਤੀ ਸਹਾਇਤਾ ਜਿਹੜੀ ਆ ਇਹ ਦਿੱਤੀ ਗਈ ਹੈ। ਵਿੱਤੀ ਸਹਾਇਤਾ ਲੋਕ ਭਲਾਈ ਮੰਚ ਬਿਲਗਾ ਨੂੰ ਦਿੱਤੀ ਗਈ ਹੈ ਵੱਲੋਂ, ਲੋਕ ਭਲਾਈ ਮੰਚ ਬਿਲਗਾ ਵੱਲੋਂ ਇੱਥੋਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਜੋ ਲੜਕੀਆਂ ਦਾ ਹੈ, ਬਾਬਾ ਭਗਤ ਸਿੰਘ ਬਿਲਗਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਸ ਸਕੂਲ ਦੇ ਵਿੱਚ ਸਾਇੰਸ ਗਰੁੱਪ ਚੱਲ ਰਿਹਾ ਹੈ। ਉਸ ਸਾਇੰਸ ਗਰੁੱਪ ਦੀ ਮਦਦ ਲੋਕ ਭਲਾਈ ਮੰਚ ਬਿਲਗਾ ਵੱਲੋਂ ਕੀਤੀ ਜਾਂਦੀ ਹੈ। ਦੋ ਟੀਚਰ ਰੱਖੇ ਗਏ ਨੇ ਇਸ ਮੰਚ ਵੱਲੋਂ। ਇਸ ਮੰਚ ਦੀ ਮਦਦ ਐਨ ਆਰ ਆਈ ਅਤੇ ਹੋਰ ਬਹੁਤ ਸਾਰੇ ਮੋਹਤਬਾਰ ਵਿਅਕਤੀਆਂ ਵੱਲੋਂ ਕੀਤੀ ਜਾਂਦੀ ਹੈ। ਤੇ ਅੱਜ ਹਰਿੰਦਰ ਕੌਰ ਸੰਘੇੜਾ, ਸਪੁੱਤਰੀ ਚਮਕੌਰ ਸਿੰਘ ਸੰਘੇੜਾ ਵਾਸੀ ਯੂਕੇ, ਤਰਲੋਚਨ ਸਿੰਘ ਬਿਲਗਾ ਤੇ ਛੋਟੇ ਭਰਾ ਭਤੀਜੀ ਵੱਲੋਂ ਇਹ ਕੀਤੀ ਗਈ ਹੈ ਮਦਦ। ਇਸ ਮਦਦ ਨੂੰ ਲੈ ਕੇ ਸੁਰਿੰਦਰਪਾਲ ਬਿਲਗਾ ਅਤੇ ਸਤਨਾਮ ਸਿੰਘ ਕਲੇਰ ਵੱਲੋਂ ਦੋ ਸ਼ਬਦ ਇਸ ਮੌਕੇ ਤੇ ਬੋਲੇ ਗਏ ਨੇ ਤੇ ਇਸ ਦੌਰਾਨ ਤਰਲੋਚਨ ਸਿੰਘ ਬਿਲਗਾ ਨੇ ਵੀ ਆਪਣੇ ਵਿਚਾਰ ਪੇਸ਼ ਕੀਤੇ ਹੈ। ਤੇ ਆਓ ਤੁਹਾਨੂੰ ਇਸ ਮੌਕੇ ਦੇ ਇਹ ਤਿੰਨੋਂ ਸ਼ਖਸੀਅਤਾਂ ਦੇ ਵਿਚਾਰ ਸੁਣਾ ਦਿੰਦੇ ਹਾਂ, ਤੁਸੀਂ ਵੀ ਸੁਣੋ।
ਫੜਾਓ, ਕਰੋ ਜੀ।
ਲਓ ਜੀ, ਲਓ।
ਅੱਜ ਅਸੀਂ ਸਰਦਾਰ ਤਰਲੋਚਨ ਸਿੰਘ ਜੀ ਬਿਲਗਾ ਔਰ ਸਰਦਾਰ ਚਮਕੌਰ ਸਿੰਘ ਜੀ ਸੰਘੇੜਾ, ਸਨ ਆਫ ਸਰਦਾਰ ਪ੍ਰੀਤਮ ਸਿੰਘ ਜੀ ਪੱਤੀ ਭੋਜਾ ਬਿਲਗਾ, ਜਿਹੜੇ ਪੱਕਿਆਂ ਵਾਲਿਆਂ ਦੇ ਨਾਂ ਨਾਲ ਜਾਣੇ ਜਾਂਦੇ ਆ, ਉਹਨਾਂ ਨੂੰ ਲੋਕ ਭਲਾਈ ਮੰਚ ਦੇ ਸਾਡੇ ਸਾਥੀ ਸਰਦਾਰ ਰਜਿੰਦਰ ਸਿੰਘ ਹੋਰੀ ਬੇਨਤੀ ਕੀਤੀ।
ਸੰਘੇੜਾ।
ਸਾਡੀ ਬੇਨਤੀ ਤੇ ਉਹਨਾਂ ਨੇ ਲੋਕ ਭਲਾਈ ਮੰਚ ਜਿਹੜਾ ਸਾਇੰਸ ਗਰੁੱਪ ਵਿੱਚ ਦੋ ਟੀਚਰ ਰੱਖੇ ਆ, ਉਹਨਾਂ ਦੀ ਜਿਹੜੀ ਸੈਲਰੀ ਲਈ ਸਰਦਾਰ ਚਮਕੌਰ ਸਿੰਘ ਤੇ ਉਹਨਾਂ ਦੇ ਅ, ਬੇਟੀ ਹਰਿੰਦਰ ਕੌਰ, ਉਹਨਾਂ ਦੋਨਾਂ ਨੇ ਔਰ ਸਰਦਾਰ ਤਰਲੋਚਨ ਸਿੰਘ ਦੇ ਪਰਿਵਾਰ ਨੇ, ਸਾਰਿਆਂ ਨੇ ਸੱਤਰ ਹਜ਼ਾਰ ਰੁਪਈਆ ਇਸ ਵਿੱਦਿਆ ਦੇ ਕੌਜ਼ ਲਈ, ਐਜੂਕੇਸ਼ਨ ਦੇ ਕੌਜ਼ ਲਈ ਲੋਕ ਭਲਾਈ ਮੰਚ ਨੂੰ ਅੱਜ ਉਹ ਦਾਨ ਦਿੱਤਾ ਹੈ।
ਗੁਰੂ ਸਾਹਿਬ ਕਹਿੰਦੇ ਵਿੱਦਿਆ ਵਿਚਾਰੀ ਤੇ ਪਰਉਪਕਾਰੀ, ਇਹ ਕਰਕੇ ਇਹ ਜਿਹੜਾ ਦਾਨ ਦਿੱਤਾ, ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਜਿਹੜਾ ਕੌਜ਼ ਆ ਉਹਦੇ ਲਈ ਦਾਨ ਦਿੱਤਾ। ਸੋ ਅਸੀਂ ਹੋਰ ਵੀ ਭਰਾਵਾਂ ਨੂੰ ਇਹ ਬੇਨਤੀ ਕਰਾਂਗੇ ਕਿ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਉਣ, ਤਾਂ ਕਿ ਜਿਹੜੀਆਂ ਜਿਹੜੇ ਬੱਚੇ ਨਹੀਂ ਬੜੇ ਸਕੂਲਾਂ 'ਚ ਪੜ੍ਹ ਸਕਦੇ, ਉਹ ਆਪਣਾ ਪੜ੍ਹਾਈ ਜਿਹੜੀ ਪੂਰੀ ਕਰ ਸਕਣ। ਸੋ ਸਾਰਿਆਂ ਦਾ ਬਹੁਤ ਬਹੁਤ, ਸਾਰੇ ਪਰਿਵਾਰ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਸੁਰਿੰਦਰ ਜੀ ਨੇ ਹੁਣੇ ਹੁਣੇ ਦੱਸਿਆ ਬਹੁਤ ਵਧੀਆ ਡਿਟੇਲ 'ਚ, ਥੋੜ੍ਹੇ ਸ਼ਬਦਾਂ ਵਿੱਚ, ਔਰ ਮੈਂ ਵੀ ਇਸ ਤਰੀਕੇ ਨਾਲ ਬਹੁਤ ਧੰਨਵਾਦ ਕਰਦੇ ਹਾਂ ਤਰਲੋਚਨ ਜੀ ਦਾ ਨੇ ਸਾਰੀ ਫੈਮਿਲੀ the. Whatever they done, they are doing it for good cause. ਮੈਂ ਇਹਨਾਂ ਨੂੰ ਬਾਹਰ ਵੀ ਕਿਹਾ ਸੀ ਕਿ ਸ਼ੁਭ ਕਰਮਨ ਤੇ ਕਬਹੂੰ ਨਾ ਟਰੋਂ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਅੱਜ ਇਸ ਪਰਿਵਾਰ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜਿਨ੍ਹਾਂ ਨੇ ਇਹ ਸੋਚ ਬਣਾ ਕੇ ਉਹਨਾਂ ਗਰੀਬਾਂ ਦੀ ਮਦਦ ਕੀਤੀ ਜਿਹੜੇ ਆਪਣੀ ਮਦਦ ਆਪ ਨਹੀਂ ਕਰ ਸਕਦੇ। ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
Thank you. ਲਓ ਜੀ, ਮੈਂ ਨਾਲ ਹੀ ਜੋ ਕਿ ਇੱਕ ਕਮੇਟੀ ਆ ਜਾਂ ਕਹਿੰਦੇ ਸੇਵਾਦਾਰ ਨੇ, ਸਾਡੇ ਪਤਵੰਤੇ ਸੱਜਣ ਨੇ, ਸਾਡੇ ਅੱਜ ਗ੍ਰਹਿ ਵਿਖੇ ਇੱਥੇ ਆਏ ਨੇ, ਸਾਡੇ ਚਰਨ ਪਾਏ ਨੇ, ਸਾਰਿਆਂ ਦਾ ਬਹੁਤ ਧੰਨਵਾਦ ਆ। ਗੁਰਨਾਮ ਹੋਣਾਂ ਦਾ, ਰਜਿੰਦਰ ਹੋਣਾਂ ਦਾ, ਸਤਨਾਮ ਜੀ ਤੁਹਾਡਾ, Sorry Puri team ਦਾ, ਤੇ ਜੋ ਵੀ ਮੇਰੇ ਬ੍ਰਦਰ ਨੇ ਜਾਂ ਫੈਮਿਲੀ ਨੇ ਕੀਤਾ ਹੈ, ਇਹ ਭੇਟਾ ਪ੍ਰਵਾਨ ਕਰਿਓ।
Thank you.
ਤੇ ਨਾਲ ਹੀ ਬਾਕੀ ਹੋਰ ਸੱਜਣ ਮਿੱਤਰ ਜੋ ਕਿ ਵੀਡੀਓ ਦੇਖ ਰਹੇ ਨੇ, ਜੇ ਉਹਨਾਂ ਅੱਗੇ ਵੀ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਸੇਵਾ ਕਰੋ। ਇਹ ਬਹੁਤ ਵਧੀਆ ਕੋਰਸ ਹੈ, ਜਿਵੇਂ ਕਿ ਸਤਨਾਮ ਉਹਨਾਂ ਨੇ ਦੱਸਿਆ ਹੈ, ਤੇ ਟੀਮ ਵੀ ਬਹੁਤ ਵਧੀਆ ਆ, ਜਿਨ੍ਹਾਂ ਨੂੰ ਜੋ ਜਿੱਥੇ ਪੈਸਾ ਕੋਈ ਦਿੱਤਾ ਇੱਕ ਰੁਪਈਆ, ਦਸ ਰੁਪਈਏ, ਹਜ਼ਾਰ ਰੁਪਈਆ, ਤੇ ਇਹ ਸਹੀ ਲਾਉਂਦੇ ਆ, ਮੈਂ ਦੇਖਿਆ ਆ। ਤੇ ਐਜੂਕੇਸ਼ਨ ਦਾ ਜੋ ਕੰਮ ਹੈ, ਜਿਵੇਂ ਕਿ ਅਹ, ਇਹਨਾਂ ਨੇ ਦੱਸਿਆ ਵਾ ਦੱਸਿਆ ਵੀ ਆ, ਐਜੂਕੇਸ਼ਨ ਵੈਰੀ ਇੰਪੋਰਟੈਂਟ ਹੈ, ਹੈਲਥ ਵੈਰੀ ਇੰਪੋਰਟੈਂਟ ਹੈ। ਇਹਨਾਂ ਲਈ ਕਾਰਜ ਵੱਧ ਤੋਂ ਵੱਧ ਤੁਸੀਂ ਪਿੰਡ ਦੀ ਜਾਂ ਇਹਨਾਂ ਗਰੀਬਾਂ ਦੀ, ਜੋ ਕਿ ਜੇ ਆਪ ਸਹਾਇਤਾ ਨਹੀਂ ਕਰ ਸਕਦੇ, ਵੱਧ ਤੋਂ ਵੱਧ ਸਹਾਇਤਾ ਕਰੋ। ਅਤੀ ਧੰਨਵਾਦੀ ਹੋਊਂਗਾ। ਇਹੀ ਤੁਹਾਡੀ ਸਫਲਾ ਤੁਹਾਡੀ ਕਮਾਈ ਹੈ। Thank you.
ਇਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।